ਬਠਿੰਡਾ ਜ਼ਿਲ੍ਹੇ ਦੇ ਵਿੱਚ ਥਾਣਾ ਸੰਗਤਵਾਲਾ ਦੇ ਅੰਤਰਗਤ ਪੈਂਦਾ ਪਿੰਡ ਗਿਆਲਾ, ਇੱਥੋਂ ਦਾ ਰਹਿਣ ਵਾਲਾ ਸੀ ਗੁਰਤੇਜ ਸਿੰਘ ਤੇਜਾ। ਤੇਜਾ ਇੱਕ ਜ਼ਿਮੀਂਦਾਰ ਸੀ ਤੇ ਖੂਬ ਪੈਸੇ ਵਾਲਾ ਬੰਦਾ ਸੀ। ਤੇਜਾ ਦੇ ਦੋ ਭਰਾ ਸਨ, ਪਰ ਤੇਜਾ ਆਪਣੇ ਦੋਨਾਂ ਭਰਾਵਾਂ ਦੇ ਨਾਲੋਂ ਵੱਖ ਰਹਿੰਦਾ ਸੀ। ਤੇਜਾ ਦੀ ਕਿਸਮਤ ਉਦੋਂ ਚਮਕਦੀ ਹੈ ਜਦੋਂ ਤੇਜਾ ਦਾ ਵਿਆਹ ਸ੍ਰੀ ਮੁਕਤਸਰ ਸਾਹਿਬ ਦੀ ਰਹਿਣ ਵਾਲੀ ਜਸਪ੍ਰੀਤ ਕੌਰ ਦੇ ਨਾਲ ਹੋ ਗਿਆ ਸੀ। ਜਸਪ੍ਰੀਤ ਕੌਰ ਤਿੰਨਾਂ ਭੈਣਾਂ ਦੇ ਵਿੱਚੋਂ ਸਭ ਤੋਂ ਛੋਟੀ ਕੁੜੀ ਸੀ। ਇਹ ਆਪਣੀਆਂ ਬਾਕੀ ਭੈਣਾਂ ਦੇ ਨਾਲੋਂ ਕਾਫੀ ਸੋਹਣੀ, ਤੇਜ਼, ਪੜ੍ਹੀ ਲਿਖੀ ਸੀ। ਸੰਨ 2007 ਦੇ ਵਿੱਚ ਤੇਜਾ ਦਾ ਜਸਪ੍ਰੀਤ ਕੌਰ ਦੇ ਨਾਲ ਵਿਆਹ ਹੋ ਜਾਂਦਾ ਹੈ। ਜਸਪ੍ਰੀਤ ਕੌਰ ਨੂੰ ਆਪਣੀ ਪਤਨੀ ਪਾ ਕੇ ਤੇਜਾ ਬਹੁਤ ਹੀ ਖੁਸ਼ ਸੀ ਤੇ 2 ਸਾਲ ਬਾਅਦ ਹੀ ਇਹਨਾਂ ਦੇ ਘਰ ਦੇ ਵਿੱਚ ਇੱਕ ਮੁੰਡੇ ਦਾ ਜਨਮ ਹੋਇਆ। ਮੁੰਡੇ ਦੇ ਆਉਣ ਦੇ ਨਾਲ ਤੇਜਾ ਦੀ ਲਾਈਫ ਦੇ ਵਿੱਚ ਪੈਸਾ, ਪਿਆਰ ਤੇ ਇੱਕ ਬਹੁਤ ਹੀ ਸੋਹਣੀ ਪਤਨੀ ਤੇ ਜਿਹੜੀ ਕਸਰ ਰਹਿ ਗਈ ਸੀ ਬੱਚੇ ਦੀ, ਉਹ ਵੀ ਪੂਰੀ ਹੋ ਚੁੱਕੀ ਸੀ। ਹੁਣ ਉਹਦੀ ਛੋਟੀ ਜਿਹੀ ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰ ਚੁੱਕੀ ਸੀ। ਤੇਜਾ ਹੁਣ ਆਪਣੀ ਛੋਟੀ ਜਿਹੀ ਫੈਮਿਲੀ ਵਾਸਤੇ ਖੇਤਾਂ ਦੇ ਵਿੱਚ ਜਾ ਕੇ ਹੋਰ ਵੀ ਮਿਹਨਤ ਕਰਦਾ। ਸਵੇਰੇ ਉਹ ਘਰੋਂ ਖੇਤਾਂ ਵਾਸਤੇ ਨਿਕਲ ਜਾਂਦਾ ਤੇ ਸ਼ਾਮ ਨੂੰ ਉਹ ਘਰ ਪਰਤਦਾ। ਇਹਦੇ ਪਿੱਛੋਂ ਇਹਦੀ ਪਤਨੀ ਜਸਪ੍ਰੀਤ ਕੌਰ ਆਪਣੇ ਮੁੰਡੇ ਦਾ ਧਿਆਨ ਰੱਖਦੀ, ਰੋਟੀ ਪਾਣੀ ਬਣਾਉਂਦੀ ਤੇ ਖੇਤਾਂ ਦੇ ਵਿੱਚ ਆਪਣੇ ਪਤੀ ਵਾਸਤੇ ਰੋਟੀ ਭੇਜਦੀ। ਦੋਨੇ ਹੀ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਸਨ। ਤੇਜਾ ਸਿੰਘ ਨੂੰ ਲੱਗ ਰਿਹਾ ਸੀ ਕਿ ਉਹਦੀ ਜ਼ਿੰਦਗੀ ਦੇ ਵਿੱਚ ਸਭ ਕੁਝ ਵਧੀਆ ਚੱਲ ਰਿਹਾ ਹੈ, ਪਰ ਇੱਕ ਦਿਨ ਉਹਦੇ ਇੱਕ ਕਰੀਬੀ ਦੋਸਤ ਨੇ ਉਹਨੂੰ ਇੱਕ ਗੱਲ ਦੱਸੀ, ਜਿਸ ਗੱਲ ਨੇ ਉਹਦੇ ਦਿਲ ਦਿਮਾਗ ਨੂੰ ਪਰੇਸ਼ਾਨ ਕਰਕੇ ਰੱਖ ਦਿੱਤਾ। ਉਹਦੇ ਇੱਕ ਦੋਸਤ ਨੇ ਉਹਨੂੰ ਦੱਸਿਆ ਕਿ ਉਹਨੇ ਤੇਜਾ ਦੀ ਪਤਨੀ ਜਸਪ੍ਰੀਤ ਕੌਰ ਨੂੰ ਸ਼ਹਿਰ ਦੇ ਵਿੱਚ ਕਿਸੇ ਮੁੰਡੇ ਦੇ ਨਾਲ ਘੁੰਮਦੇ ਹੋਏ ਵੇਖਿਆ। ਪਰ ਤੇਜਾ ਨੂੰ ਆਪਣੇ ਦੋਸਤ ਦੇ ਉੱਤੇ ਬਿਲਕੁਲ ਵੀ ਯਕੀਨ ਨਹੀਂ ਹੋਇਆ। ਉਹਨੂੰ ਪੂਰੀ ਉਮੀਦ ਸੀ ਕਿ ਜਸਪ੍ਰੀਤ ਉਹਦੇ ਨਾਲ ਕਦੀ ਵੀ ਇਸ ਤਰ੍ਹਾਂ ਨਹੀਂ ਕਰ ਸਕਦੀ। ਉਸ ਦਿਨ ਤਾਂ ਤੇਜਾ ਨੇ ਇਹ ਗੱਲ ਨੂੰ ਆਪਣੇ ਦਿਲੋਂ ਦਿਮਾਗ ਤੋਂ ਕੱਢ ਦਿੱਤਾ ਤੇ ਆਪਣੇ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਕੰਮ ਤੇ ਲੱਗ ਗਿਆ। ਪਰ ਕੁਝ ਦਿਨਾਂ ਬਾਅਦ ਹੀ ਕਿਸੇ ਹੋਰ ਦੋਸਤ ਨੇ ਵੀ ਇਹੋ ਗੱਲ ਤੇਜਾ ਨੂੰ ਦੱਸੀ। ਹੁਣ ਤੇਜਾ ਦੇ ਦਿਮਾਗ ਦੇ ਵਿੱਚ ਇਹ ਗੱਲ ਖਟਕਣ ਲੱਗ ਗਈ ਸੀ ਕਿ ਇੱਕੋ ਗੱਲ ਦੋ ਅਲੱਗ-ਅਲੱਗ ਬੰਦਿਆਂ ਕੋਲੋਂ ਸੁਣਨ ਨੂੰ ਮਿਲੇ ਤਾਂ ਕੋਈ ਨਾ ਕੋਈ ਉਹਦੇ ਵਿੱਚ ਸੱਚਾਈ ਜ਼ਰੂਰ ਹੁੰਦੀ ਹੈ। ਹੁਣ ਤੇਜਾ ਵੀ ਆਪਣੀ ਪਤਨੀ ਤੇ ਸ਼ੱਕ ਕਰਨ ਲੱਗ ਪਿਆ ਸੀ। ਤੇਜਾ ਹੁਣ ਆਪਣੀ ਪਤਨੀ ਦੀ ਹਰ ਇੱਕ ਮੂਵਮੈਂਟ ਤੇ ਨਜ਼ਰ ਰੱਖਣ ਲੱਗ ਪਿਆ ਸੀ। ਪਰ ਉਹਨੇ ਘਰ ਜਾ ਕੇ ਜਸਪ੍ਰੀਤ ਨੂੰ ਕੁਝ ਨਹੀਂ ਪੁੱਛਿਆ, ਪਰ ਇਹ ਗੱਲ ਉਹਨੂੰ ਦਿਨ ਰਾਤ ਸੌਣ ਨਹੀਂ ਦਿੰਦੀ ਸੀ। ਹੁਣ ਆਖਿਰਕਾਰ ਉਹਨੇ ਹਿੰਮਤ ਕਰਕੇ ਆਪਣੀ ਪਤਨੀ ਜਸਪ੍ਰੀਤ ਕੌਰ ਨੂੰ ਇਹ ਗੱਲ ਦੇ ਬਾਰੇ ਪੁੱਛਿਆ। ਉਹਨੂੰ ਇਹ ਉਮੀਦ ਸੀ ਕਿ ਜਸਪ੍ਰੀਤ ਕੋਈ ਨਾ ਕੋਈ ਜਵਾਬ ਜ਼ਰੂਰ ਦੇਵੇਗੀ, ਪਰ ਜਸਪ੍ਰੀਤ ਨੇ ਹੱਸਦੀ ਹੋਈ ਨੇ ਇਹ ਕਹਿ ਦਿੱਤਾ ਕਿ ਤੇਰੇ ਨਿਕੰਮੇ ਦੋਸਤਾਂ ਨੂੰ ਕੋਈ ਹੋਰ ਕੰਮ ਨਹੀਂ, ਉਹ ਆਉਂਦੀਆਂ ਜਾਂਦੀਆਂ ਜਨਾਨੀਆਂ ਨੂੰ ਤਾੜਦੇ ਰਹਿੰਦੇ ਨੇ ਤੇ ਉਹ ਕਿਹਨੂੰ ਮਿਲਦੀ ਹੈ, ਕਿਹਨੂੰ ਨਹੀਂ ਮਿਲਦੀ, ਇਹ ਸਭ ਕੁਝ ਉਹ ਦੇਖਦੇ ਰਹਿੰਦੇ ਨੇ। ਕਿਸੇ ਹੋਰ ਨੂੰ ਉਹਨਾਂ ਨੇ ਵੇਖਿਆ ਹੋਵੇਗਾ, ਮੈਂ ਕਦੀ ਘਰੋਂ ਬਾਹਰ ਨਹੀਂ ਨਿਕਲੀ। ਇਹ ਗੱਲ ਸੁਣ ਕੇ ਤੇਜਾ ਨੂੰ ਥੋੜ੍ਹੀ ਤਸੱਲੀ ਹੋ ਗਈ। ਉਹਨੂੰ ਲੱਗਿਆ ਕਿ ਸ਼ਾਇਦ ਉਹਦੇ ਦੋਸਤਾਂ ਨੂੰ ਕੋਈ ਗਲਤਫਹਿਮੀ ਹੋਈ ਹੋਵੇਗੀ। ਉਹਦੀ ਪਤਨੀ ਜਸਪ੍ਰੀਤ ਤਾਂ ਬਾਹਰ ਨਿਕਲਦੀ ਹੀ ਨਹੀਂ, ਉਹ ਕਿਸੇ ਮੁੰਡੇ ਦੇ ਨਾਲ ਕਿਵੇਂ ਘੁੰਮ ਸਕਦੀ ਹੈ? ਉਹ ਚੁੱਪ ਕਰਕੇ ਆਪਣੇ ਕੰਮ ਤੇ ਨਿਕਲ ਗਿਆ, ਪਰ ਇਹ ਗੱਲ ਇੱਥੇ ਖਤਮ ਨਹੀਂ ਹੋਈ।
ਥੋੜ੍ਹੇ ਦਿਨ ਬੀਤਦੇ ਨੇ, ਤੇਜਾ ਦਾ ਕੋਈ ਰਿਸ਼ਤੇਦਾਰ ਇਹਨੂੰ ਮਿਲਦਾ ਹੈ ਤੇ ਉਹ ਵੀ ਤੇਜਾ ਨੂੰ ਉਹੀ ਗੱਲ ਕਹਿੰਦਾ ਹੈ ਕਿ ਉਹਨੇ ਜਸਪ੍ਰੀਤ ਨੂੰ ਬਾਹਰ ਕਿਸੇ ਮੁੰਡੇ ਦੇ ਨਾਲ ਘੁੰਮਦੇ ਹੋਏ ਵੇਖਿਆ। ਹੁਣ ਇਹ ਮਾਮਲਾ ਗੰਭੀਰ ਹੋ ਗਿਆ ਸੀ। ਹੁਣ ਇਹ ਗੱਲ ਸਿਰਫ ਦੋਸਤਾਂ ਤੱਕ ਹੀ ਨਹੀਂ ਰਹੀ ਸੀ, ਰਿਸ਼ਤੇਦਾਰਾਂ ਨੂੰ ਵੀ ਪਤਾ ਲੱਗਣੀ ਸ਼ੁਰੂ ਹੋ ਗਈ ਸੀ। ਹੁਣ ਤੇਜਾ ਚੁੱਪ ਨਹੀਂ ਰਹਿਣ ਵਾਲਾ ਸੀ। ਉਹ ਘਰ ਗਿਆ ਤੇ ਗੁੱਸੇ ਦੇ ਨਾਲ ਜਾ ਕੇ ਜਸਪ੍ਰੀਤ ਨੂੰ ਪੁੱਛਿਆ, ਪਰ ਜਸਪ੍ਰੀਤ ਪਹਿਲਾਂ ਦੀ ਤਰ੍ਹਾਂ ਹੀ ਗੱਲ ਨੂੰ ਹਸੀ ਮਜ਼ਾਕ ਦੇ ਵਿੱਚ ਲੈ ਕੇ ਟਾਲ ਮਟੋਲ ਕਰ ਦਿੰਦੀ ਤੇ ਤੇਜਾ ਨੂੰ ਚੁੱਪ ਕਰਾ ਕੇ ਬਾਹਰ ਭੇਜ ਦਿੰਦੀ। ਹੁਣ ਫਿਰ 2-4 ਦਿਨ ਲੰਘਦੇ ਨੇ, ਪਰ ਇਸ ਵਾਰੀ ਤੇਜਾ ਦਾ ਜਿਹੜਾ ਛੋਟਾ ਭਰਾ ਹੁੰਦਾ ਹੈ, ਉਹ ਆਪਣੀ ਭਾਬੀ ਨੂੰ ਕਿਸੇ ਦੇ ਨਾਲ ਦੇਖ ਲੈਂਦਾ ਹੈ। ਜਦੋਂ ਦੇਖ ਕੇ ਸ਼ਹਿਰੋਂ ਘਰ ਆਉਂਦਾ ਹੈ ਤਾਂ ਉਹ ਸਿੱਧਾ ਆ ਕੇ ਤੇਜਾ ਨੂੰ ਮਿਲਦਾ ਹੈ ਤੇ ਤੇਜਾ ਨੂੰ ਆ ਕੇ ਕਹਿੰਦਾ ਹੈ ਕਿ ਭਰਾ, ਹੁਣ ਪਾਣੀ ਸਿਰ ਤੋਂ ਉੱਪਰ ਲੰਘ ਚੁੱਕਿਆ ਹੈ, ਜੇਕਰ ਤੂੰ ਹੁਣ ਵੀ ਚੁੱਪ ਰਿਹਾ ਤਾਂ ਸਾਡੀ ਇੱਜ਼ਤ ਮਿੱਟੀ ਦੇ ਵਿੱਚ ਮਿਲ ਜਾਵੇਗੀ। ਹੁਣ ਤੇਜਾ ਨੇ ਜਸਪ੍ਰੀਤ ਨੂੰ ਪੁੱਛਿਆ ਨਹੀਂ, ਬਲਕਿ ਉਹਦੇ ਨਾਲ ਮਾਰਕੁੱਟ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਨੂੰ ਸਮਝਾਇਆ ਕਿ ਜੇਕਰ ਉਹ ਅੱਜ ਤੋਂ ਬਾਅਦ ਬਾਹਰ ਗਈ ਤਾਂ ਉਹਦੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਹੁਣ ਜਸਪ੍ਰੀਤ ਨੂੰ ਵੀ ਪਤਾ ਲੱਗ ਚੁੱਕਿਆ ਸੀ ਕਿ ਉਹਦਾ ਭਾਂਡਾ ਫੁੱਟਣ ਵਾਲਾ ਹੈ। ਹੁਣ ਉਹ ਵੀ ਜੇਕਰ ਬਾਹਰ ਜਾਂਦੀ ਤੇ ਬੜੀ ਹੀ ਸਾਵਧਾਨੀ ਦੇ ਨਾਲ ਜਾਂਦੀ। ਹੁਣ ਤੇਜਾ ਵੀ ਆਪਣੇ ਘਰ ਦੇ ਵਿੱਚ ਕੋਈ ਵੀ ਗੱਲ ਜਸਪ੍ਰੀਤ ਦੇ ਨਾਲ ਨਹੀਂ ਕਰਦਾ, ਪਰ ਅੰਦਰੋਂ ਹੀ ਅੰਦਰੀ ਉਹ ਜਸਪ੍ਰੀਤ ਦੀ ਇਨਕੁਆਇਰੀ ਕਰਦਾ ਰਿਹਾ ਤੇ ਲਾਗੇ ਦੇ ਵੀ ਗਵਾਂਢੀ ਉਹਨੂੰ ਦੱਸਣ ਲੱਗ ਪਏ ਕਿ ਜਦੋਂ ਤੇਜਾ ਬਾਹਰ ਕੰਮ ਤੇ ਚਲਾ ਜਾਂਦਾ ਹੈ ਤਾਂ ਉਹਦੀ ਪਤਨੀ ਜਸਪ੍ਰੀਤ ਕੌਰ ਬਾਹਰ ਸ਼ਹਿਰ ਨੂੰ ਚਲੀ ਜਾਂਦੀ ਹੈ ਤੇ ਕਈ ਵਾਰੀ ਤਾਂ ਗਵਾਂਢੀਆਂ ਨੇ ਇਹ ਵੀ ਦੇਖਿਆ ਕਿ ਕੋਈ ਮੁੰਡਾ ਆਉਂਦਾ ਹੈ ਤੇ ਉਹਨੂੰ ਲੈ ਕੇ ਸ਼ਹਿਰ ਚਲਾ ਜਾਂਦਾ ਹੈ। ਇਸ ਦੌਰਾਨ ਉਹ ਆਪਣੇ ਬੱਚੇ ਨੂੰ ਗਵਾਂਢੀਆਂ ਦੇ ਘਰ ਛੱਡ ਜਾਂਦੀ ਹੈ। ਇਹ ਸਿਲਸਿਲਾ ਕਈ ਮਹੀਨਿਆਂ ਤੋਂ ਚੱਲਦਾ ਆ ਰਿਹਾ ਸੀ, ਪਰ ਇਹਦੇ ਬਾਰੇ ਤੇਜਾ ਨੂੰ ਬਿਲਕੁਲ ਵੀ ਖਬਰ ਨਹੀਂ ਸੀ। ਇਹ ਗਵਾਂਢੀ ਇਹ ਵੀ ਦੱਸਦੇ ਨੇ ਕਿ ਉਹ ਮੁੰਡੇ ਨੂੰ ਉਹਨਾਂ ਨੇ ਕਦੀ ਨਹੀਂ ਦੇਖਿਆ, ਪਰ ਤੇਜਾ ਨੂੰ ਇੱਥੇ ਹੁਣ ਪੱਕਾ ਯਕੀਨ ਹੋ ਗਿਆ ਸੀ ਕਿ ਉਹਦੀ ਪਤਨੀ ਦਾ ਬਾਹਰ ਕਿਸੇ ਮੁੰਡੇ ਦੇ ਨਾਲ ਨਾਜਾਇਜ਼ ਰਿਸ਼ਤਾ ਹੈ। ਉਹ ਹੁਣ ਆਪਣੀ ਪਤਨੀ ਨੂੰ ਪੁੱਛਣਾ ਨਹੀਂ ਚਾਹੁੰਦਾ ਸੀ, ਬਲਕਿ ਉਹਨੂੰ ਰੰਗੇ ਹੱਥੀਂ ਫੜਨਾ ਚਾਹੁੰਦਾ ਸੀ। ਤੇ ਇਸੇ ਤਰ੍ਹਾਂ ਹੀ ਉਹ ਇੱਕ ਦਿਨ ਆਪ ਖੇਤਾਂ ਨੂੰ ਚਲਾ ਗਿਆ, ਪਰ ਉਹ ਅਸਲ ਦੇ ਵਿੱਚ ਕੰਮ ਤੇ ਉਸ ਦਿਨ ਨਹੀਂ ਗਿਆ ਸੀ, ਬਲਕਿ ਬਾਹਰ ਗਲੀ ਦੇ ਵਿੱਚ ਬੈਠ ਕੇ ਲੁੱਕ ਕੇ ਬੈਠਾ ਹੋਇਆ ਸੀ। ਹੁਣ ਥੋੜ੍ਹੀ ਦੇਰ ਬਾਅਦ ਹੀ ਇਹਦੇ ਘਰ ਦੇ ਬਾਹਰ ਫਿਰਨੀ ਦੇ ਉੱਤੇ ਇੱਕ ਟਾਟਾ 407 ਟੈਂਪੂ ਆ ਕੇ ਖੜ੍ਹਾ ਹੋਇਆ। ਪਹਿਲਾਂ ਤਾਂ ਤੇਜਾ ਨੇ ਗੌਰ ਨਹੀਂ ਕੀਤੀ ਕਿ ਟੈਂਪੂ ਦੇ ਵਿੱਚ ਕੌਣ ਹੈ, ਕਿਉਂਕਿ ਅਕਸਰ ਹੀ ਇਹਨਾਂ ਦੇ ਪਿੰਡ ਦੇ ਵਿੱਚ ਟੈਂਪੂ ਆ ਜਾਂਦੇ ਨੇ ਤੇ ਇਹ ਹੁਣ ਇੱਥੇ ਬੈਠਾ ਇੰਤਜ਼ਾਰ ਕਰ ਰਿਹਾ ਹੁੰਦਾ ਹੈ। ਪਰ ਥੋੜ੍ਹੀ ਦੇਰ ਬਾਅਦ ਹੀ ਇਹ ਟੈਂਪੂ ਜਦੋਂ ਦੁਬਾਰਾ ਸਟਾਰਟ ਹੋਇਆ ਤਾਂ ਇਹਦਾ ਧਿਆਨ ਫਿਰ ਇਹ ਟੈਂਪੂ ਵੱਲ ਪਿਆ। ਤਾਂ ਟੈਂਪੂ ਦੇ ਵਿੱਚ ਇਹ ਦੇਖ ਕੇ ਇਹਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ, ਕਿਉਂਕਿ ਟੈਂਪੂ ਦੀ ਇੱਕ ਸੀਟ ਦੇ ਉੱਤੇ ਇਹਦਾ ਡਰਾਈਵਰ ਉਹ ਮੁੰਡਾ ਬੈਠਾ ਹੋਇਆ ਸੀ ਤੇ ਨਾਲ ਦੀ ਸੀਟ ਦੇ ਉੱਤੇ ਇਹਦੀ ਪਤਨੀ ਜਸਪ੍ਰੀਤ ਕੌਰ ਬੈਠੀ ਹੋਈ ਸੀ। ਹੁਣ ਗੁਰਤੇਜ ਨੇ ਆਪਣਾ ਘਰੋਂ ਮੋਟਰਸਾਈਕਲ ਕੱਢਿਆ ਤੇ ਉਹਨੇ ਟੈਂਪੂ ਦੇ ਪਿੱਛੇ ਲਾ ਲਿਆ। ਗੁਰਤੇਜ ਪੂਰੀ ਤਰ੍ਹਾਂ ਗੁੱਸੇ ਦੇ ਨਾਲ ਲਾਲੋ ਲਾਲ ਹੋ ਚੁੱਕਿਆ ਸੀ। ਉਸ ਦਿਨ ਗੁਰਤੇਜ ਨੇ ਟੈਂਪੂ ਦਾ ਬਹੁਤ ਪਿੱਛਾ ਕੀਤਾ, ਪਰ ਟੈਂਪੂ ਬਹੁਤ ਅੱਗੇ ਜਾ ਚੁੱਕਿਆ ਸੀ ਤੇ ਕਿਤੇ ਸ਼ਹਿਰ ਦੇ ਵਿੱਚ ਗੁੰਮ ਹੋ ਚੁੱਕਿਆ ਸੀ।
ਥੱਕ ਹਾਰ ਕੇ ਗੁਰਤੇਜ ਆਪਣੇ ਘਰ ਵਾਪਸ ਆ ਗਿਆ। ਜਿਸ ਤਰ੍ਹਾਂ ਹੀ ਉਹ ਆਪਣੇ ਘਰ ਦੇ ਅੰਦਰ ਵੜਿਆ ਤਾਂ ਸਾਹਮਣੇ ਉਹਦੀ ਪਤਨੀ ਆਪਣੇ ਮੁੰਡੇ ਨੂੰ ਰੋਟੀ ਖਵਾ ਰਹੀ ਸੀ। ਇਹ ਦੇਖ ਕੇ ਉਹ ਬੜਾ ਹੈਰਾਨ ਹੋਇਆ, ਕਿਉਂਕਿ ਉਹ ਜਿਹੜਾ ਪਿੱਛਾ ਕਰ ਰਿਹਾ ਸੀ ਆਪਣੀ ਪਤਨੀ ਦਾ, ਉਹ ਸ਼ਹਿਰ ਦੇ ਵਿੱਚ ਕਿਤੇ ਗਾਇਬ ਹੋ ਗਈ ਸੀ। ਪਰ ਜਦੋਂ ਉਹ ਘਰ ਆਇਆ ਤਾਂ ਉਹਦੇ ਸਾਹਮਣੇ ਉਹ ਮੁੰਡੇ ਨੂੰ ਰੋਟੀ ਖਵਾ ਰਹੀ ਸੀ। ਤੇਜਾ ਨੂੰ ਇੱਕ ਵਾਰੀ ਫਿਰ ਤੋਂ ਜਿਹੜੀਆਂ ਉਹਦੀਆਂ ਅੱਖਾਂ ਦੇ ਸਾਹਮਣੇ ਸੱਚਾਈ ਸੀ, ਉਹ ਝੂਠ ਲੱਗਣ ਲੱਗ ਪਈ। ਉਹਨੂੰ ਫਿਰ ਇਹੀ ਹੋਣ ਲੱਗ ਪਿਆ ਕਿ ਸ਼ਾਇਦ ਉਹਦਾ ਇਹ ਵਹਿਮ ਹੈ, ਪਰ ਉਹ ਅੰਦਰ ਹੀ ਅੰਦਰ ਪੂਰੀ ਤਰ੍ਹਾਂ ਟੁੱਟ ਚੁੱਕਿਆ ਸੀ। ਉਹ ਸੋਚ ਰਿਹਾ ਸੀ ਕਿ ਜਿਸ ਪਰਿਵਾਰ ਦੀ ਖਾਤਰ ਉਹ ਦਿਨ ਰਾਤ ਮਿਹਨਤ ਕਰ ਰਿਹਾ ਹੈ, ਉਹੀ ਪਰਿਵਾਰ, ਉਹਦੀ ਪਤਨੀ ਉਹਨੂੰ ਧੋਖਾ ਦੇ ਰਹੀ ਸੀ। ਇਸ ਦਿਨ ਤੋਂ ਬਾਅਦ ਇਹਨਾਂ ਦੇ ਘਰ ਦੇ ਵਿੱਚ ਹਰ ਰੋਜ਼ ਕਲੇਸ਼ ਹੋਣਾ ਸ਼ੁਰੂ ਹੋ ਗਿਆ। ਪਿਆਰ ਤੇ ਭਰੋਸੇ ਦੀ ਜਗ੍ਹਾ ਗੁੱਸੇ ਤੇ ਨਫ਼ਰਤ ਨੇ ਲੈ ਲਈ ਸੀ। ਇਸੇ ਨਫ਼ਰਤ ਤੇ ਕੁੱਟਮਾਰ ਤੋਂ ਤੰਗ ਆ ਕੇ ਜਸਪ੍ਰੀਤ ਆਪਣਾ ਘਰ ਛੱਡ ਕੇ ਆਪਣੇ ਪੇਕੇ ਘਰ ਚਲੀ ਗਈ। ਪਰ ਕੁਝ ਦਿਨਾਂ ਬਾਅਦ ਹੀ ਪੇਕੇ ਪਰਿਵਾਰ ਨੇ ਪੰਚਾਇਤ ਇਕੱਠੀ ਕੀਤੀ ਤੇ ਇਹਨਾਂ ਦੋਨਾਂ ਦਾ ਫਿਰ ਤੋਂ ਰਾਜੀਨਾਮਾ ਕਰਵਾ ਦਿੱਤਾ। ਜਸਪ੍ਰੀਤ ਨੇ ਆਪਣੀ ਗਲਤੀ ਮੰਨੀ ਤੇ ਉਹਨੇ ਇਹ ਵੀ ਪੰਚਾਇਤ ਦੇ ਵਿੱਚ ਬਿਆਨ ਦਿੱਤਾ ਕਿ ਉਹ ਅੱਜ ਤੋਂ ਬਾਅਦ ਇਹੋ ਜਿਹੇ ਗਲਤ ਕੰਮ ਨਹੀਂ ਕਰੇਗੀ ਤੇ ਨਾ ਹੀ ਉਹ ਇਹ ਮੁੰਡੇ ਨੂੰ ਬਾਹਰ ਜਾ ਕੇ ਮਿਲੇਗੀ। ਪਰ ਇੱਥੇ ਉਹਨੇ ਮੁੰਡੇ ਦਾ ਨਾਮ ਕਿਸੇ ਨੂੰ ਵੀ ਨਹੀਂ ਦੱਸਿਆ ਸੀ ਕਿ ਉਹ ਕੌਣ ਹੈ। ਹੁਣ ਤੇਜਾ ਨੇ ਇੱਕ ਵਾਰੀ ਫਿਰ ਤੋਂ ਆਪਣੀ ਪਤਨੀ ਉੱਤੇ ਵਿਸ਼ਵਾਸ ਕੀਤਾ ਤੇ ਉਹਨੂੰ ਘਰ ਦੇ ਵਿੱਚ ਲੈ ਆਇਆ। ਉਹਨੂੰ ਇਹ ਲੱਗਿਆ ਕਿ ਸ਼ਾਇਦ ਇੰਨਾ ਸਭ ਕੁਝ ਹੋ ਗਿਆ ਤੇ ਉਹਦੀ ਪਤਨੀ ਜਸਪ੍ਰੀਤ ਸੁਧਰ ਗਈ ਹੋਵੇਗੀ। ਇੱਕ ਵਾਰੀ ਫਿਰ ਤੋਂ ਇਹਨਾਂ ਦੀ ਜ਼ਿੰਦਗੀ ਪਟਰੀ ਤੇ ਚੱਲ ਪਈ। ਬਾਹਰ ਤੋਂ ਦੇਖਣ ਨੂੰ ਸਭ ਕੁਝ ਵਧੀਆ ਲੱਗ ਰਿਹਾ ਸੀ। ਹੁਣ ਦਿਨ ਆ ਜਾਂਦਾ ਹੈ 27 ਜੁਲਾਈ 2017 ਦਾ। ਸ਼ਾਮ ਨੂੰ ਦੋਨਾਂ ਨੇ, ਜਸਪ੍ਰੀਤ ਤੇ ਤੇਜਾ ਨੇ ਸ਼ਾਮ ਦੀ ਰੋਟੀ ਖਾਧੀ। ਰੋਟੀ ਖਾਣ ਤੋਂ ਬਾਅਦ ਤੇਜਾ ਨੂੰ ਆਪਣੀਆਂ ਅੱਖਾਂ ਦੇ ਉੱਤੇ ਭਾਰੀਪਨ ਮਹਿਸੂਸ ਹੋਣਾ ਸ਼ੁਰੂ ਹੋ ਗਿਆ। ਇਹ ਉਹਨੂੰ ਕਾਫੀ ਦਿਨਾਂ ਤੋਂ ਮਹਿਸੂਸ ਹੋ ਰਿਹਾ ਸੀ। ਉਹ ਜਦੋਂ ਵੀ ਰਾਤ ਨੂੰ ਰੋਟੀ ਖਾਂਦਾ ਸੀ, ਰੋਟੀ ਖਾਣ ਤੋਂ ਬਾਅਦ ਉਹਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਸੀ। ਉਹ ਹੁਣ ਕੀ ਕਰਦਾ ਹੈ ਕਿ ਮੰਜੀ ਤੇ ਜਾਂਦਾ ਹੈ ਤੇ ਸੌਂ ਜਾਂਦਾ ਹੈ। ਇਹਨਾਂ ਦਾ ਮੁੰਡਾ ਪਹਿਲਾਂ ਹੀ ਰੋਟੀ ਖਾ ਕੇ ਸੌਂ ਚੁੱਕਿਆ ਸੀ। ਪਰ 28 ਜੁਲਾਈ ਦੀ ਸਵੇਰ ਨੂੰ ਲਗਭਗ 3:30, 4 ਵਜੇ ਦਾ ਟਾਈਮ ਹੋਵੇਗਾ, ਤੇਜਾ ਦੀ ਅੱਖ ਖੁੱਲ੍ਹਦੀ ਹੈ। ਉਹਦਾ ਸਿਰ ਪੂਰੀ ਤਰ੍ਹਾਂ ਭਾਰੀ ਸੀ, ਜਿਵੇਂ ਰਾਤ ਨੂੰ ਉਹਨੇ ਕੋਈ ਨਸ਼ੀਲੀ ਦਵਾਈ ਪੀਤੀ ਹੋਵੇ। ਉਹ ਉੱਠਦਾ ਹੈ ਤੇ ਉਹਦੇ ਕੰਨਾਂ ਦੇ ਵਿੱਚ ਜਿਵੇਂ ਕੋਈ ਅੰਦਰ ਉੱਚੀ ਉੱਚੀ ਹੱਸ ਰਿਹਾ ਹੋਵੇ, ਗੱਲਾਂ ਕਰ ਰਿਹਾ ਹੋਵੇ, ਇਹੋ ਜਿਹੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਨੇ। ਹੁਣ ਜਿਸ ਤਰ੍ਹਾਂ ਹੀ ਉਹਨੂੰ ਪੂਰਾ ਯਕੀਨ ਹੋ ਚੁੱਕਿਆ ਸੀ ਕਿ ਇਹ ਆਵਾਜ਼ਾਂ ਉਹਦੇ ਅੰਦਰ ਵਾਲੇ ਕਮਰੇ ਚੋਂ ਹੀ ਆ ਰਹੀਆਂ ਨੇ। ਉਹ ਹੌਲੀ-ਹੌਲੀ ਮੰਜੇ ਤੋਂ ਉੱਠਿਆ ਤੇ ਕਮਰੇ ਦੇ ਦਰਵਾਜ਼ੇ ਦੇ ਕੋਲ ਜਾ ਕੇ ਜਦੋਂ ਅੰਦਰ ਝਾਂਤੀ ਮਾਰੀ, ਤੇ ਜਿਸ ਤਰ੍ਹਾਂ ਹੀ ਉਹਨੇ ਅੰਦਰ ਝਾਂਤੀ ਮਾਰੀ ਤਾਂ ਉਹਦੇ ਪੈਰਾਂ ਥੱਲਿਓਂ ਜ਼ਮੀਨ ਹਿੱਲ ਗਈ, ਕਿਉਂਕਿ ਸਾਹਮਣੇ ਕਮਰੇ ਦੇ ਵਿੱਚ ਉਹਦੀ ਪਤਨੀ ਜਸਪ੍ਰੀਤ ਕੌਰ ਕਿਸੇ ਗੈਰ ਮਰਦ ਦੇ ਨਾਲ ਆਪੱਤੀਜਨਕ ਹਾਲਤ ਦੇ ਵਿੱਚ ਲੰਮੇ ਪਈ ਹੋਈ ਸੀ। ਇਹ ਦੇਖ ਕੇ ਗੁਰਤੇਜ ਸਿੰਘ ਤੇਜਾ ਦਾ ਸਰੀਰ ਗੁੱਸੇ ਦੇ ਨਾਲ ਕੰਬਣ ਲੱਗ ਗਿਆ। ਉਹ ਪੂਰੀ ਤਰ੍ਹਾਂ ਟੁੱਟ ਚੁੱਕਿਆ ਸੀ। ਉਹਨੇ ਬਿਨਾਂ ਕੁਝ ਦੋਨਾਂ ਨੂੰ ਕਿਹਾ ਆਪਣੇ ਕਮਰੇ ਦੇ ਅੰਦਰ ਗਿਆ ਤਾਂ ਅੰਦਰੋਂ ਜਾ ਕੇ ਉਹਨੇ ਆਪਣੀ ਲਾਇਸੈਂਸੀ ਰਫਲ ਲੈ ਕੇ ਆਇਆ ਤੇ ਕਮਰੇ ਦੇ ਵਿੱਚ ਜਾ ਕੇ ਸਭ ਤੋਂ ਪਹਿਲਾਂ ਉਹਨੇ ਪਹਿਲੀ ਗੋਲੀ ਆਪਣੀ ਪਤਨੀ ਜਸਪ੍ਰੀਤ ਕੌਰ ਦੀ ਹਿੱਕ ਦੇ ਵਿੱਚ ਮਾਰੀ ਤੇ ਦੂਸਰੀ ਗੋਲੀ ਉਹਨੇ ਉਹਦੇ ਆਸ਼ਿਕ ਦੇ ਮਾਰੀ, ਜਿਹੜਾ ਇੱਥੋਂ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ।
ਦੋਨਾਂ ਨੇ ਉੱਥੇ ਹੀ ਤੜਫ ਤੜਫ ਕੇ ਆਪਣੀ ਜਾਨ ਦੇ ਦਿੱਤੀ। ਗੁਰਤੇਜ ਨੇ ਇਹਨਾਂ ਦੋਨਾਂ ਨੂੰ ਮਾਰਨ ਤੋਂ ਬਾਅਦ ਉੱਥੋਂ ਇਹ ਭੱਜਿਆ ਨਹੀਂ। ਇਹ ਸਿੱਧਾ ਆਪਣੇ ਭਰਾਵਾਂ ਦੇ ਘਰ ਦੇ ਵਿੱਚ ਜਾਂਦਾ ਹੈ ਤੇ ਉਹਨਾਂ ਨੂੰ ਸਾਰੀ ਗੱਲ ਦੱਸਦਾ ਹੈ। ਉਹ ਕਿਤੇ ਵੀ ਭੱਜਿਆ ਨਹੀਂ ਸੀ। ਉਹਨੇ ਜਾ ਕੇ ਹੁਣ ਆਪਣੇ ਭਰਾਵਾਂ ਨੂੰ ਨਾਲ ਲਿਆ ਤੇ ਥਾਣਾ ਸੰਗਤ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਸਰੈਂਡਰ ਕਰ ਦਿੱਤਾ। ਪੁਲਿਸ ਵਾਲਿਆਂ ਨੇ ਇਸ ਨੂੰ ਗ੍ਰਿਫਤਾਰ ਕੀਤਾ ਤੇ ਦੋਨਾਂ ਬੋਡੀਆਂ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ। ਪੁਲਿਸ ਵਾਲਿਆਂ ਨੇ ਹੁਣ ਇਨਕੁਆਇਰੀ ਕੀਤੀ ਕਿ ਜਿਹੜਾ ਇਹ ਮੁੰਡਾ ਮਰਿਆ ਸੀ, ਇਹਦਾ ਨਾਮ ਸੀ ਦਲਬੀਰ ਸਿੰਘ, ਜੋ ਕਿ ਬਠਿੰਡਾ ਦੇ ਮਿੱਡੂ ਖਹਿਰਾ ਪਿੰਡ ਦਾ ਰਹਿਣ ਵਾਲਾ ਸੀ ਤੇ ਇਹ ਇੱਕ ਟੈਂਪੂ ਚਲਾਉਂਦਾ ਸੀ। ਤੇ ਜਾਂਚ ਦੇ ਵਿੱਚ ਇਹ ਵੀ ਪਤਾ ਚੱਲਿਆ ਕਿ ਇਹਨਾਂ ਦੋਨਾਂ ਦਾ 2 ਸਾਲ ਤੋਂ ਆਪਸ ਦੇ ਵਿੱਚ ਨਜਾਇਜ਼ ਰਿਸ਼ਤਾ ਚੱਲ ਰਿਹਾ ਸੀ। ਇਹ ਦੋਨੇ ਜਾਣੇ ਇੱਕ ਦੂਜੇ ਦੇ ਨਾਲ ਵਿਆਹ ਕਰਾਉਣਾ ਚਾਹੁੰਦੇ ਸਨ, ਪਰ ਇਸ ਤੋਂ ਪਹਿਲਾਂ ਹੀ ਗੁਰਤੇਜ ਸਿੰਘ ਨੇ ਇਹਨਾਂ ਦੋਨਾਂ ਨੂੰ ਮਾਰ ਦਿੱਤਾ। ਭਾਵੇਂ ਤਾਂ ਇੱਥੇ ਤੇਜਾ ਨੇ ਗੁੱਸੇ ਦੇ ਵਿੱਚ ਆ ਕੇ ਆਪਣੀ ਪਤਨੀ ਨੂੰ ਮਾਰ ਦਿੱਤਾ, ਪਰ ਇਹਦਾ ਸਭ ਤੋਂ ਵੱਡਾ ਨੁਕਸਾਨ ਇਹਨਾਂ ਦਾ ਜਿਹੜਾ ਛੋਟਾ ਬੇਟਾ ਸੀ, ਉਹਨੂੰ ਹੋਇਆ, ਕਿਉਂਕਿ ਇੱਕ ਬੰਨੇ ਤਾਂ ਉਹਦੀ ਮਾਂ ਮਰ ਚੁੱਕੀ ਸੀ ਤੇ ਦੂਜੇ ਬੰਨੇ ਉਹਦਾ ਪਿਓ, ਜਿਸ ਨੂੰ ਉਮਰ ਕੈਦ ਹੋ ਚੁੱਕੀ ਸੀ। ਉਹਦੀ ਤਾਂ ਪੂਰੀ ਦੁਨੀਆ ਹੀ ਉੱਜੜ ਗਈ। ਦੋਸਤੋ, ਇਹ ਸੀ ਇੱਕ ਪਤੀ ਪਤਨੀ ਦੇ ਪਵਿੱਤਰ ਰਿਸ਼ਤੇ ਨੂੰ ਤਾਰ-ਤਾਰ ਕਰਦੀ ਹੋਈ ਘਟਨਾ। ਇਸ ਘਟਨਾ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਤੇਜਾ ਨੇ ਇੱਥੇ ਇਹ ਕਦਮ ਚੱਕ ਕੇ ਸਹੀ ਕੀਤਾ ਸੀ ਜਾਂ ਫਿਰ ਗਲਤ ਕੀਤਾ ਸੀ? ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।